ਹੜ੍ਹਾਂ ਤੋਂ ਬਾਅਦ ਗੁਰਦਾਸਪੁਰ ਦੇ ਇਲਾਕੇ dera baba nanak ਦੇ ਵਿੱਚ ਪੀੜਤ ਕਿਸਾਨਾਂ ਦੀ ਸੇਵਾ dubai ਦੇ ਟਰਾਂਸਪੋਰਟਰਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਇਸ ਮੌਕੇ ਕਿਸਾਨਾਂ ਨੂੰ ਖਾਦ ਤੇ disel ਇਹਨਾਂ ਵੱਲੋਂ ਮੁਹੱਈਆ ਕਰਵਾਇਆ ਗਿਆ। ਤਾਂ ਉੱਥੇ ਹੀ ਪੰਜਾਬੀ ਅਦਾਕਾਰ ਗੁਰਪ੍ਰੀਤ ਸਿੰਘ ਘੁੱਗੀ ਨੇ ਵੀ ਇਸ ਮੌਕੇ ਸ਼ਿਰਕਤ ਕੀਤੀ ਤੇ ਖੁਦ ਖਾਦ ਦੀਆਂ ਬੋਰੀਆਂ ਚੁੱਕ ਕੇ ਸੇਵਾ ਵੀ ਕੀਤੀ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਜਦੋਂ ਹੜ੍ਹ ਆਇਆ ਤਾਂ ਖੇਤਾਂ ਦੇ ਵਿੱਚ ਛੇ ਛੇ ਫੁੱਟ, ਸੱਤ ਸੱਤ ਫੁੱਟ ਤੱਕ ਰੇਤ ਇਕੱਠੀ ਹੋ ਗਈ ਤੇ ਦਰਿਆਈ ਮਿੱਟੀ ਆ ਕੇ ਜੰਮ ਗਈ ਤੇ ਇਸ ਤੋਂ ਬਾਅਦ ਮਦਦ ਕਰਨ ਵਾਲੇ ਪੰਜਾਬੀ ਵੀਰਾਂ ਨੇ ਖੇਤ ਇਸ ਤਰ੍ਹਾਂ ਪੱਧਰੇ ਕਰ ਦਿੱਤੇ ਨੇ ਕਿ ਪਤਾ ਵੀ ਨਹੀਂ ਲੱਗਦਾ ਕਿ ਇੱਥੇ ਕੋਈ ਆਫਤ ਆਈ ਸੀ।
ਔਰ ਜਿੱਦਾਂ ਤੁਸੀਂ ਦੱਸਿਆ ਕਿ ਮੈਂ ਹੱਲਾਸ਼ੇਰੀ ਦੇਣ ਵਾਸਤੇ ਆਇਆ, ਇਹ ਹੱਲਾਸ਼ੇਰੀ ਸ਼ੇਰਾਂ ਨੂੰ ਕਾਹਦੀ ਦੇਣੀ ਹੁੰਦੀ ਹੈ? ਜਿਨ੍ਹਾਂ ਨੇ ਹੱਲਾ ਮਾਰ ਲਿਆ ਉਹਨਾਂ ਨੂੰ ਤੇ ਉਹ ਸ਼ੇਰ ਹੀ ਹੁੰਦੇ ਨੇ। ਮੈਂ ਸਿਰਫ ਤੇ ਸਿਰਫ ਅ, ਇਹਨਾਂ ਨੂੰ ਨਮਨ ਕਰਨ ਆਇਆ, ਸਜਦਾ ਕਰਨ ਆਇਆ ਆਪਣੇ ਵੀਰਾਂ ਨੂੰ ਕਿ ਤੁਸੀਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਅ, ਇਸੇ ਤਰ੍ਹਾਂ ਹਮੇਸ਼ਾ ਇੱਜ਼ਤ ਰੱਖੀ ਹੈ, ਰੱਖਦੇ ਆਏ ਹੋ। ਕਦੇ ਪੰਜਾਬੀ ਮੁਸੀਬਤ 'ਚ ਫਸਿਆ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ। ਉਹਨੂੰ ਦੂਰੋਂ ਕੋਈ ਅ, ਜਦੋਂ ਕੋਈ ਦਸਤਾਰ ਦਿਸ ਪੈਂਦੀ ਹੈ ਨਾ, ਤੇ ਉਹ ਬੰਦਾ ਖੂਹ 'ਚ ਡਿੱਗਾ ਵੀ ਸਮਝਦਾ ਵੀ ਹੁਣ ਮੈਂ ਬਚ ਗਿਆ। ਸੋ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਹਾਂ। ਔਰ ਮੈਂ ਯੰਗ ਬੱਚਿਆਂ ਲਈ ਦੱਸਣਾ ਚਾਹੁੰਦਾ, ਸਾਨੂੰ ਸਾਰੀ ਕਮਿਊਨਿਟੀ ਨੂੰ ਪਤਾ ਹੀ ਹੈ ਕਿ ਨਿਸ਼ਾਨ ਸਾਹਿਬ ਹੁੰਦਾ ਹੀ ਇਸ ਕਰਕੇ ਸੀ, ਇਹਦੀ ਪ੍ਰਥਾ ਹੀ ਤਾਂ ਚੱਲੀ ਸੀ ਕਿ ਦੁਨੀਆ ਦੇ ਵਿੱਚ, ਕਿਉਂਕਿ ਉਦੋਂ ਪੱਧਰਾ ਬਹੁਤ ਹੁੰਦਾ ਸੀ, ਹੁਣ ਤੇ ਮੰਜ਼ਿਲਾਂ ਬਣ ਗਈਆਂ ਬਹੁਤ ਵੱਡੀਆਂ, ਕਿਲੋਮੀਟਰਾਂ ਤੋਂ, ਮੀਲਾਂ ਤੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੁੰਦੇ ਸੀ। ਕੋਈ ਬੰਦਾ ਦੁਨੀਆ 'ਚ ਕਿਤੇ ਫਸਿਆ ਹੁੰਦਾ ਸੀ, ਕਿਸੇ ਮੁਸੀਬਤ 'ਚ ਸੀ, ਕਿਸੇ ਲੋੜ 'ਚ ਸੀ, ਉਹਨੂੰ ਜਦੋਂ ਨਿਸ਼ਾਨ ਸਾਹਿਬ ਦਿਸ ਪੈਂਦਾ ਸੀ, ਉਹਨੂੰ ਲੱਗਦਾ ਸੀ ਵੀ ਉਹ ਮੇਰੇ ਗੁਰੂ ਦਾ ਘਰ ਹੈ, ਮੇਰੇ ਮਾਲਕ ਦਾ ਘਰ ਹੈ, ਮੈਂ ਉੱਥੇ ਪਹੁੰਚ ਗਿਆ ਤੇ ਮੇਰੀ ਹਰ ਲੋੜ ਪੂਰੀ ਹੋ ਜਾਣੀ ਹੈ। ਤੇ ਇਹ ਜੋ ਅਸੀਂ ਸਿਰਾਂ ਤੇ ਦਸਤਾਰਾਂ ਬੰਨ੍ਹੀਆਂ, ਨਿਸ਼ਾਨ ਸਾਹਿਬ ਦਾ ਹੀ ਹਿੱਸਾ ਹੈ। ਜਦੋਂ ਦਸਤਾਰ ਦਿਸ ਪੈਂਦੀ ਹੈ ਤਾਂ ਲੱਗਦਾ ਵੀ ਸਾਡਾ ਕੋਈ ਆਪਣਾ ਆ ਗਿਆ। ਦਸਤਾਰ ਮੈਂ ਇਹੀ ਬਾਰ-ਬਾਰ ਤਾਂ ਕਹਿ ਰਿਹਾ ਕਿ ਦਸਤਾਰ ਕੱਲੀ ਸਾਡੀ ਇੱਕ ਕਮਿਊਨਿਟੀ ਦੀ ਨਹੀਂ ਹੈ, ਪੰਜਾਬ ਦੀ ਦਸਤਾਰ ਹੈ ਪੂਰੇ ਦੀ। ਔਰ ਪਿੱਛੇ ਜਿਹੇ ਮੇਰੀ ਇੱਕ ਗੱਲ ਬੜੀ ਵਾਇਰਲ ਹੋ ਗਈ ਸੀ, ਮੈਨੂੰ ਕਿਸੇ ਨੇ ਪੁੱਛਿਆ ਸੀ ਪੰਜਾਬ ਕਿਵੇਂ ਲਿਖੀਦਾ। ਮੈਂ ਕਿਹਾ ਪੱਪੇ ਦੇ ਉੱਤੇ ਜਿਹੜੀ ਟਿੱਪੀ ਪੈਂਦੀ ਨਾ, ਸਮਝੋ ਪੱਪੇ ਨੇ ਪੱਗ ਬੰਨ੍ਹ ਲਈ, ਤੇ ਜੱਜੇ ਦੇ ਨਾਲ ਜਦੋਂ ਕੰਨਾ ਪੈਂਦਾ, ਸਮਝੋ ਉਹਨੇ ਸ਼ਸਤਰ ਹੱਥ 'ਚ ਫੜ ਲਿਆ, ਤੇ ਅੱਗੇ ਬੱਬਾ ਫਿਰ ਸਾਰੀ ਬਹਾਰਾਂ 'ਚ ਆ ਖਲਕਤ ਸਾਰੀ। ਸੋ ਇਹ ਉਹ ਸਾਡੀ ਦਸਤਾਰ ਹੈ, ਇਹਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ। ਤੇ ਮੁਸੀਬਤ ਤਾਂ ਕਿਤੇ ਵੀ ਆ ਜਾਂਦੀ ਹੈ। ਜਦੋਂ ਸਾਡੇ ਇੱਥੇ ਆ ਗਈ ਮੁਸੀਬਤ ਤੇ ਲੋਕ ਪਹਿਲੇ ਮੁਸੀਬਤ ਨਾਲ ਦੋ ਚਾਰ ਦਿਨ ਇਕੱਲੇ ਜੂਝਦੇ ਰਹੇ, ਕਿਉਂਕਿ ਪਾਣੀ ਰਾਹ ਨਹੀਂ ਸੀ ਦੇ ਰਿਹਾ। ਉਦੋਂ ਬਾਅਦ ਤਾਂ ਫਿਰ ਲੋ- ਸਾਡੀ ਕਮਿਊਨਿਟੀ ਨੇ ਹੱਥਾਂ ਤੇ ਚੁੱਕ ਲਿਆ ਉਹਨਾਂ ਨੂੰ, ਕਿਸੇ ਨੂੰ ਕੋਈ ਦਿੱਕਤ ਆਉਣ ਨਹੀਂ ਦਿੱਤੀ। ਲੋਕਾਂ ਕੋਲ ਰਾਸ਼ਨ ਪਾਣੀ ਵੀ ਵਾਧੂ ਕਰਤਾ, ਮਾਲ ਡੰਗਰ ਲਈ ਜੋ ਪੱਠਾ ਦੱਥਾ ਸੀ ਉਹ ਵੀ ਵਾਧੂ ਕਰਤਾ, ਤੇ ਜੋ ਜੋ ਲੋੜਾਂ ਸੀ, ਦਵਾਈਆਂ, ਕੋਈ ਲੇਡੀਜ਼ ਨੂੰ ਸਮਾਨ ਚਾਹੀਦਾ, ਕੋਈ ਬੰਦਿਆਂ ਨੂੰ ਚਾਹੀਦਾ, ਜੋ ਜੋ ਬੱਚਿਆਂ ਨੂੰ, ਇੱਥੋਂ ਤੱਕ ਕਿ ਕਾਪੀਆਂ ਕਿਤਾਬਾਂ ਤੱਕ ਦੀ ਸੇਵਾ ਵੀ ਹੋਈ। ਪਰ ਮੈਂ ਹਮੇਸ਼ਾ ਆਪਣੇ ਇੰਟਰਵਿਊ 'ਚ ਕਹਿੰਦਾ ਰਿਹਾ ਕਿ ਅਸਲੀ ਜ਼ਰੂਰਤ ਪੈਣੀ ਹੈ ਬਾਅਦ ਦੇ ਵਿੱਚ, ਜਦੋਂ ਹੜ੍ਹ ਨਿਕਲ ਗਏ, ਲੋਕ ਬਾਹਰ ਨਿਕਲਣੇ ਸ਼ੁਰੂ ਹੋ ਗਏ, ਉਹ ਸੇਵਾ ਜਿਹੜੀ ਬੜੀ ਔਖੀ ਸੀ। ਖੇਤਾਂ ਦੇ ਵਿੱਚ ਛੇ ਛੇ ਫੁੱਟ, ਸੱਤ ਸੱਤ ਫੁੱਟ ਰੇਤ ਰੇਤ ਇਕੱਠੀ ਹੋ ਗਈ, ਸਿਲਟ ਆ ਗਈ, ਜਿਹਨੂੰ ਕਹਿੰਦੇ ਦਰਿਆਈ ਮਿੱਟੀ ਆ ਕੇ ਜੰਮ ਗਈ ਉੱਥੇ।
ਫਿਰ ਉਸ ਤੋਂ ਬਾਅਦ ਉਹ ਖੇਤ ਨੂੰ ਵੱਤਰ ਕਰਨ ਨੂੰ ਹੀ ਲੋਕਾਂ ਨੂੰ ਲੱਗਦਾ ਸੀ ਵੀ ਪਤਾ ਨਹੀਂ ਦੋ ਦੋ ਤਿੰਨ ਤਿੰਨ ਸਾਲ ਲੱਗ ਜਾਣੇ ਆ। ਪਰ ਸਦਕੇ ਜਾਈਏ ਸਾਡੇ ਪੰਜਾਬੀ ਸ਼ੇਰਾਂ ਦੇ, ਵੀਰਾਂ ਦੇ, ਜਿਨ੍ਹਾਂ ਨੇ ਹਿੰਮਤ ਮਾਰੀ ਤੇ ਉਹ ਐਦਾਂ ਕਰਤੇ ਨੇ ਰੜੇ ਐਨ ਵਾਹ ਵਾਹ ਕੇ ਵਾਹਣ ਐਡੇ ਸੋਹਣੇ ਕਰਤੇ ਵੀ ਲੱਗਦਾ ਹੀ ਨਹੀਂ ਕਦੇ ਇੱਥੇ ਕਦੇ ਕੋਈ ਮੁਸੀਬਤ ਵੀ ਆਈ ਸੀ। ਸੋ ਅੱਜ ਜਿਹੜੇ ਮੌਕੇ ਤੇ ਅਸੀਂ ਇਕੱਠੇ ਹੋਏ ਆ, ਇਹ dubai ਤੋਂ ਸਪੈਸ਼ਲ ਸੰਗਤ ਚੱਲ ਕੇ ਆਈ ਹੈ, ਜਿਹੜੀ ਟਰਾਂਸਪੋਰਟ ਕਮਿਊਨਿਟੀ ਹੈ dubai ਦੀ। ਔਰ ਕਾਰ ਫੇਅਰ ਸਾਡੇ ਸੁਰਗਵਾਸੀ ਬਾਸੀ ਸਾਹਿਬ ਹੁਣਾਂ ਦਾ ਪੂਰਾ ਇੱਕ ਪਰਿਵਾਰ ਨਾਲ ਜੁੜਿਆ ਹੋਇਆ, ਔਰ ਜਿੰਨੀ ਵੀ ਸਾਡੀ ਉੱਥੇ ਡਰਾਈਵਰ ਕਮਿਊਨਿਟੀ ਹੈ dubai ਦੀ, ਇਹ ਸਾਰਿਆਂ ਨੇ ਰਲ ਕੇ ਇੱਕ ਹੰਭਲਾ ਮਾਰਿਆ। ਇੱਥੇ ਆ ਕੇ ਮੈਨੂੰ ਲੱਗਦਾ ਆਪਾਂ ਕੋਈ ਦੋ ਕੁ ਹਜ਼ਾਰ ਪਿੰਡਾਂ ਦਾ ਟੀਚਾ ਮਿੱਥਿਆ ਸੀ, ਸ਼ਾਇਦ ਉਸ ਤੋਂ ਜ਼ਿਆਦਾ, ਦੋ ਢਾਈ ਹਜ਼ਾਰ ਏਕੜ, ਇਹ ਪਿੰਡ ਕਹਿ ਰਹੇ ਆ, ਦੋ ਢਾਈ ਹਜ਼ਾਰ ਏਕੜ ਦਾ ਟੀਚਾ ਮਿੱਥਿਆ ਸੀ।
ਦੋ ਢਾਈ ਹਜ਼ਾਰ, ਹਾਂ, ਦੋ ਢਾਈ ਹਜ਼ਾਰ ਏਕੜ ਜਿਹੜੀ ਆ।
ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਮੀਨ ਹੈ ਉਹਨੂੰ ਵੱਤਰ ਕੀਤਾ ਜਾਏਗਾ ਔਰ ਲੋਕਾਂ ਨੂੰ ਖਾਦ, ਬੀਜ ਔਰ disel ਜਿਹਦੀ ਜੋ ਰਿਕੁਆਇਰਮੈਂਟ ਹੈ ਉਹ ਇਹ ਕਮਿਊਨਿਟੀ ਦੇ ਰਹੀ ਹੈ। ਔਰ ਇੱਥੇ ਗੁਰੂ ਸਾਹਿਬ ਗੁਰੂ ਨਾਨਕ ਦੇ ਚਰਨਾਂ ਦੇ ਵਿੱਚੋਂ, ਮੇਰੇ ਮਾਲਕ ਦੇ ਘਰ ਚੋਂ ਜਦੋਂ ਇਸ ਚੀਜ਼ ਦਾ ਆਸ਼ੀਰਵਾਦ ਲੈ ਕੇ ਕੋਈ ਕੰਮ ਸ਼ੁਰੂ ਹੁੰਦਾ, ਕਿਉਂਕਿ ਸੇਵਾ ਸ਼ੁਰੂ ਹੀ ਮੇਰੇ ਮਾਲਕ ਨੇ ਕੀਤੀ ਸੀ, ਇਹਨਾਂ ਨੇ ਸ਼ਾਇਦ ਦੁਨੀਆ ਨੂੰ ਸੇਵਾ ਦਾ ਦਸਤੂਰ ਦੱਸਿਆ ਸੀ ਕੀ ਹੁੰਦਾ। ਤੇ ਇਸ ਮਿੱਟੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਇਹ ਚੱਲੇ ਨੇ, ਇਹ ਸਾਰੇ ਤਾਂ ਉੱਥੋਂ ਆਏ ਨੇ। ਭਾਜੀ ਬਹਾਦਰ ਸਿੰਘ ਹੋਣੀ ਸਾਡੇ ਵੀਰ ਨੇ, ਬਹੁਤ ਮਤਲਬ ਵੇਖਣ ਨੂੰ ਵੀ ਬਹਾਦਰ ਹੀ ਨੇ, ਕਬੱਡੀ ਵੀ ਖੇਡਦੇ ਰਹੇ ਭਾਜੀ ਪਹਿਲੋਂ ਮੇਰੇ ਖਿਆਲ ਨਾਲ, ਹਾਂ ਹੁਣ ਸੰਗ ਗਏ, ਸੁੱਟ ਸੱਟ ਲੈਂਦਾ ਸੀ ਬੰਦਾ ਮੈਨੂੰ ਪਤਾ ਹੈ। ਤੇ ਇੱਧਰ ਮੇਰਾ ਵੀਰ ਅਮਨ, ਜਿੱਥੇ ਵੀ ਕਿਤੇ ਅਮਨ ਚੈਨ ਦੀ ਗੱਲ ਚੱਲਦੀ ਹੈ ਤਾਂ ਉੱਥੇ ਜ਼ਰੂਰ ਇਹ ਪਹੁੰਚਦੇ ਨੇ। ਤੇ ਅੰਗਰੇਜ਼ ਸਿੰਘ ਭਾਜੀ ਹੁਣੀ ਸਾਡੇ ਤਸ਼ਰੀਫ ਲਿਆਏ ਨੇ ਨਾਲ। ਤੇ ਗੁਰੂ ਘਰ ਦੀ ਜਦੋਂ ਗੱਲ ਕਰੀਏ ਤੇ ਭਾਈ ਸਾਹਿਬ ਜੀ ਸੁਣਦੇ ਆ ਨਾ ਕਿ ਚੱਲੀ ਕੁੱਲ ਬੇਦੀਆਂ, ਤੇ ਬੇਦੀਆਂ ਦੀ ਕੁੱਲ ਸਾਡੇ ਪੰਜਾਬ ਦੀ ਹਮੇਸ਼ਾ ਸਿਰਮੌਰ ਰਹੇਗੀ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।